ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਜਿਹੜੀਆਂ ਫਸਲਾਂ ਹੁਣ ਬੀਜੀਆਂ ਜਾ ਰਹੀਆਂ ਨੇ, ਮੱਕੀ, ਮੂੰਗੀ ਤੇ ਕਣਕ ਦੇ ਕੀ ਰੇਟ ਚੱਲ ਰਹੇ ਨੇ ਪ੍ਰਾਈਵੇਟ, ਆਪਾਂ ਤੁਹਾਨੂੰ ਉਹ ਵੀ ਸਾਂਝੇ ਕਰਾਂਗੇ। ਤੇ ਹੁਣ ਮੱਕੀ ਦੀ ਫਸਲ ਤੇ ਮੂੰਗੀ ਦੀ ਫਸਲ ਜ਼ੋਰਾਂ ਤੇ ਬਿਜਾਈ ਹੈ, ਕਿਉਂਕਿ ਆਲੂ ਦੀ ਪਟਾਈ ਹੋ ਰਹੀ ਹੈ। ਬਾਰਿਸ਼ ਕਰਕੇ ਜ਼ਰੂਰ 4-5 ਦਿਨ ਲੇਟ ਹੋ ਜਾਣੀ ਹੈ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਮੱਕੀ ਦੀ। ਮੱਕੀ ਦਾ ਜਿਹੜਾ ਰੇਟ ਹੁਣ ਚੱਲ ਰਿਹਾ 2000 ਤੋਂ ਲੈ ਕੇ 2200 ਰੁਪਏ ਤੱਕ ਜਿਹੜਾ ਮੱਕੀ ਦਾ ਰੇਟ ਚੱਲ ਰਿਹਾ ਹੈਗਾ ਸੁੱਕੀ ਦਾ। ਤੇ ਮੂੰਗੀ ਦੀ ਫਸਲ ਹਜੇ 10-20 ਦਿਨ ਲੇਟ ਬੀਜੀ ਜਾਣੀ ਹੈ, ਕਿਉਂਕਿ ਹਜੇ ਆਲੂਆਂ ਦੀ ਪਟਾਈ ਹੋਣੀ ਹੈ। ਉਸ ਤੋਂ ਬਾਅਦ ਮੂੰਗੀ ਦਾ ਰੇਟ ਜਿਹੜਾ ਚੱਲ ਰਿਹਾ ਜੀ 8500 ਤੋਂ ਲੈ ਕੇ 9000 ਰੁਪਏ ਤੱਕ ਪ੍ਰਤੀ ਕੁਇੰਟਲ ਦਾ ਜਿਹੜਾ ਮੂੰਗੀ ਦਾ ਰੇਟ ਚੱਲ ਰਿਹਾ। ਤੇ ਜੇਕਰ ਆਪਾਂ ਕਣਕ ਦੇ ਰੇਟਾਂ ਦੀ ਗੱਲ ਕਰੀਏ ਤਾਂ ਕਣਕ ਦਾ ਰੇਟ 2500 ਤੋਂ ਲੈ ਕੇ 2700 ਤੱਕ ਪ੍ਰਾਈਵੇਟ ਰੇਟ ਚੱਲ ਰਿਹਾ ਹੈ ਜੀ। ਸੋ ਕਿਸਾਨ ਵੀਰੋ, ਇਹ ਇੰਨੀ ਕੁ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਅਗਲੀ ਵੀਡੀਓ 'ਚ ਜਲਦੀ ਮਿਲਦੇ ਹਾਂ।